ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੂਰਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੂਰਪੁਰ ਪੱਧਰੀ ਨੇ ਜ਼ਿਆਦਾ ਪਿੰਡ ਜਿਹੜਾ ਇਹ ਚੱਲਦਾ ਵਾ, ਨਾਲ ਇਹ ਪਿੰਡ ਇੱਕ ਪੱਧਰੀ ਆ ਤੇ ਇਹ ਨੂਰਪੁਰ ਆ। ਤੇ ਅਟਾਰੀ ਵੀ ਬਿਲਕੁਲ ਇੱਥੋਂ ਲਾਗੇ ਹੀ ਆ, ਬਣੀ ਹੈ ਕਿ ਘਰਿੰਡਾ, ਇਹ ਸਾਰੇ ਲਾਗੇ ਲਾਗੇ ਹੀ ਆ ਜਿਹੜੇ। ਤੇ ਅੱਜ ਤੁਹਾਨੂੰ ਇੱਕ ਨੀਲੀ ਦੀ ਝੋਟੀ ਤੇ ਦੋ ਸੂਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਹੋਰ ਸੁਣਾਓ?
ਸਭ ਠੀਕ ਠਾਕ ਜੀ?
ਚਲੋ ਠੀਕ ਠਾਕ ਜੀ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਵੀਰ ਜੀ ਆਪਣਾ ਗੁਰਪ੍ਰੀਤ ਹੈ।
ਹਾਂਜੀ।
ਪਿੰਡ ਨੂਰਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
9877712612।
ਠੀਕ ਹੈ।
9814495437।
ਠੀਕ ਹੈ। ਤੇ ਆਪਣੇ ਦੋ ਅੱਡੇ ਆ ਹਨਾ?
ਹਾਂਜੀ ਹਾਂਜੀ, ਇੱਕ ਆਪ ਪਿੰਡੋਂ ਵੀ ਪਾ ਦਈਦੀ ਵੀਰ ਜੀ ਆਪਣੇ।
ਠੀਕ ਹੈ।
ਇਹ ਵੀ ਆਪਣੇ ਭਰਾ ਨਾਲ ਮਤਲਬ ਦੋਵੇਂ ਥਾਵਾਂ ਪਾ ਦਈਦੀ ਆ, ਇੱਥੋਂ ਵੀ ਪਾ ਦਈਦੀ, ਉੱਥੇ ਪਾ ਦੀ, ਹਾਂਜੀ।
ਇੱਧਰ ਸਾਂਝਾ ਕੰਮ ਆ ਜਿਹੜਾ। ਠੀਕ ਆ। ਇੱਕ ਕਈ ਵਾਰੀ ਚਵਿੰਡੇ ਬਣਾ ਦਈਦੀ ਆ।
ਕਈ ਵਾਰੀ ਉੱਥੇ ਬਣਾ ਲਈਦੀ, ਕਈ ਵਾਰ ਇੱਥੇ ਬਣਾ ਹਾਂਜੀ।
ਕਈ ਵਾਰੀ ਇੱਥੇ। ਚਵਿੰਡਾ ਵੀ ਇੱਥੋਂ ਬਿਲਕੁਲ ਨਾਲ ਹੀ ਆ ਹਨਾ?
ਨਾਲ ਹੀ 1 ਕਿਲੋਮੀਟਰ ਤੇ ਹੀ ਹੈਗੇ ਆਪਣਾ ਡੇਰਾ।
ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਕਰੀਏ ਸ਼ੁਰੂ ਹਨਾ, ਸ਼ੁਰੂਆਤ ਆਪਾਂ ਨੀਲੀ ਦੀ ਝੋਟੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ, ਠੀਕ ਹੈ।
ਬਾਕੀ ਅੱਜ ਮੀਂਹ ਵੀ ਕਾਫੀ ਪੈ ਗਿਆ ਵਾ
ਉਹ ਕਿੱਦਾਂ ਮਾਰੀ ਗੰਢ ਓਏ।
ਤੇ ਥੋੜਾ ਜਿਹਾ ਤਿਲਕਣ ਵਾਲਾ ਕੰਮ ਹੋਇਆ ਪਿਆ ਅੱਜ। ਮਗਰ ਇਹਦੇ ਕੱਟਾ ਜੇ ਵੀਰ ਜੀ?
ਇਹਦੇ ਮਗਰ ਕੱਟਾ ਜਿਹਾ।
ਆਹ ਨੀਲੀ ਦਾ ਕੱਟਾ ਜੀ ਇਹਦੇ ਮਗਰ। ਬਾਕੀ ਫੱਬਦੀ ਆ ਝੋਟੀ, ਸੋਹਣੇ ਸਿੰਗ ਦੀ ਆ ਤੇ ਕੱਦ ਕਾਠ ਪੱਖੋਂ ਵੀ ਜਵਾਨ ਆ ਜਿਹੜੀ ਪੂਰੀ। ਸੂਆ ਕਿੰਨਵਾਂ ਵੀਰ ਜੀ ਇਹਦਾ?
ਦੂਜਾ ਸੂਆ ਵੀਰ ਜੀ।
ਸੂਆ ਇਹਦਾ ਦੂਸਰਾ ਹੈ ਤੇ ਫਿਕਸ ਜੇ ਹਵਾਨਾ ਜਿਹੜਾ ਇਹਦਾ।
ਹਾਂਜੀ।
ਆਹ ਦੇਖ ਸਕਦੇ ਜੀ, ਫਿਕਸ ਹਵਾਨੇ ਦੀ ਜਿਹੜੀ ਮਾਲਕ ਹੈ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਥਣ ਵੀ ਤੁਹਾਨੂੰ ਲਾਗੇ ਦਾ ਦਿਖਾ ਦਿੰਦੇ ਆ। ਆਹ ਦੇਖ ਸਕਦੇ ਜੀ। ਕਿੰਨਾ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ ਇਸ ਵੇਲੇ 12 ਕਿਲੋ ਹੋਊਗਾ।
ਤਿਆਰ ਪੂਰਾ?
ਪਿਓਰ ਆ ਤਿਆਰ, ਭਾਵੇਂ ਤਿੰਨ ਡੰਗ ਚੋ ਕੋਈ ਚੋ ਕੇ ਲੈ ਜੇ।
ਅੱਛਾ, ਕਿੰਨਾ ਕਰੀ ਜਾਓ ਦੁੱਧ?
ਹਾਂਜੀ। ਦੁੱਧ ਵੀਰ ਜੀ ਮੰਨ ਲਓ ਅਜੇ 13-14 ਦਿਨ ਹੋ ਗਏ ਜੋ ਸੂਈ ਨੂੰ।
ਠੀਕ ਆ।
ਵੇਖੋ ਵੀਰ ਜੀ, ਅੱਗੋਂ ਸੇਵਾ ਤੇ ਡਿਪੈਂਡ ਆਪਣਾ।
ਗਾੜੀ ਹੁਣ ਜੇ ਕੋਈ ਸਾਂਭ ਕਰ ਲੂਗਾ।
ਤੇ ਹਾਂਜੀ, ਜਿੰਨਾ ਆਪਣੇ ਕੋਲ ਆਪਾਂ ਓਨਾ ਦੱਸਾਂਗੇ, ਆਪਾਂ ਇਹ ਨਹੀਂ ਕਹਾਂਗੇ 20 ਦਿੰਦੀ ਆ, 18 ਦਿੰਦੀ ਆ, ਜਿੰਨਾ ਹੈਗਾ ਆਪਣੇ ਕੋਲ ਆਪਾਂ ਓਨਾ ਹੀ ਦੱਸਿਆ।
ਹਾਂਜੀ, ਠੀਕ ਆ। ਹੁਣ ਜੇ 12 ਵਾ, ਗਾੜੀ ਕੋਈ ਸਾਂਭ ਘੱਟ ਕਰ ਲੂਗਾ ਤੇ ਘਟ ਜੂਗੀ, ਨਹੀਂ ਤੇ ਜੇ ਤੇ ਵੱਧ।
ਹਾਂਜੀ, ਸਾਹ ਬਿਲਕੁਲ ਘਟ ਜੂਗੀ, ਜੇ ਵੱਧ ਕਰ ਲੂਗਾ ਉਹਦੇ ਕੋਈ ਕਿਲੋ 2 ਕਿਲੋ ਵਧਾ ਲੂਗਾ।
ਤੇ ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜਾਇਜ਼ ਹੀ ਇਹਦਾ, 90,000 ਦੀ ਦੇ ਦਾਂਗੇ।
90,000 ਦੀ।
ਹਾਂਜੀ, ਕਰਾ ਲਓ ਜੋ ਤੁਸੀਂ ਕਰਾਉਣਾ, ਤੁਸੀਂ ਦੱਸਣਾ।
ਕਰ ਦੋਗੇ ਵਿੱਚ ਮਾਨਤਾਨ? ਕਿੰਨਾ ਕਰ ਦਈਏ? 85 ਦੇ ਦਈਏ?
ਹਾਂ ਨਾ ਵੀਰ ਜੀ, ਇੰਨੇ ਦੀ ਹੋਣੀ ਜਾਂ ਛੋਟ ਹੀ ਹੋਣੀ ਜਾਂ ਵਿੱਚੋਂ ਹੁਣ।
ਅੱਛਾ, ਜੈਸ ਨੋ ਹੀ ਆ
ਹਾਂਜੀ, ਮੰਨ ਲਓ ਜੈਸ ਨੋ ਹੀ ਜੋ ਵੀ ਜ਼ਿਆਦਾ ਮਾਰਜਨ ਨਹੀਂ, ਝੋਟੀ ਚੰਗੀ ਜੋ ਤੁਹਾਡੇ ਸਾਹਮਣੇ ਇੰਨੇ ਦੀ।
ਝੋਟੀ। ਚਲੋ ਹਾਂਜੀ, ਕੱਦ ਕਾਠ ਚੰਗਾ, ਫੱਬਦੀ ਹੈ ਝੋਟੀ, ਮੂੰਹ ਮੱਥੇ ਲੱਗਦੀ ਆ ਜਿਹੜੀ।
ਹਾਂਜੀ, ਕੱਦ ਕਾਠ ਵੀ ਚੰਗਾ ਸਾਰਾ। ਹਾਂਜੀ, 85,000 ਦੀ ਵੀਰ ਜੀ ਛੋਟ ਹੀ ਹੋਣੀ ਜੋ ਆਪਣੀ ਮਰਜ਼ੀ ਨਾਲ ਕਰ ਦਾਂਗੇ ਜਿੰਨੀ ਕਰਨੀ।
ਤੇ ਠੀਕ ਆ।
ਹਾਂਜੀ, ਦੁੱਧ 12 ਲੀਟਰ ਵੀਰ ਜੀ, ਭਾਵੇਂ ਤਿੰਨ ਡੰਗ ਕੋਈ ਚੁੱਕ ਲੈ ਜੀ।
ਤੇ ਦੁੱਧ ਜਿਹੜਾ 12 ਲੀਟਰ ਚਵਾ ਕੇ ਦੋਗੇ? 12 ਲੀਟਰ ਹੋਵੇ ਤੇ ਕੋਈ ਵੀਰ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਬਿਲਕੁਲ ਲੈ ਜੇ, ਨਹੀਂ ਤੇ ਇੱਥੇ ਵੱਜੀ ਆ। ਹਾਂਜੀ,
ਠੀਕ ਆ। ਤੇ ਹੁਣ ਇੱਕ ਆ ਜਿਹੜੀ ਗਾਂ ਵਾ।
ਆ ਗਾਂ ਜੇ ਵੀਰ ਜੀ, ਇਹ ਰਾਤ ਦਾ ਇਹਦਾ ਬੱਚਾ ਮਰ ਗਿਆ ਜੋ।
ਅੱਛਾ, ਇਹ ਬੱਚਾ ਇਹਦਾ ਮਰ ਗਿਆ।
ਹਾਂਜੀ, ਇਹਦਾ ਜੋ ਬੱਚਾ ਤੇ ਰਾਤ ਦਾ ਮਰ ਗਿਆ ਇਹ। ਤੇ ਦੁੱਧ ਵੀਰ ਜੀ ਇਹਦੇ ਥੱਲੇ ਬੜਾ ਚੁੱਕ ਲਿਆਏ, ਰਾਤ ਦੀ ਲਿਆਂਦੀ ਆ ਤੇ ਡਿੰਗੀ ਜਾਂਦੀ ਆ।
ਠੀਕ ਆ।
ਤੇ ਵਿਖਾ ਦਿਓ ਤੁਸੀਂ ਹੁਣ, ਭਾਵੇਂ ਦੱਸ ਦਿੰਦੇ ਆਪਾਂ। ਬਾਕੀ ਹੈਗੀ ਠੰਡੀ ਧੀਰੀ ਆ।
ਬਾਕੀ ਇਹ ਵੀ ਥੋੜੀ ਨਿੱਗਰ ਹਵਾਨੇ ਦੀ ਆ। ਕੱਦ ਕਾਠ ਇਹਦਾ ਜਰਸੀਆਂ ਦੇ ਹਿਸਾਬ ਨਾਲ ਚੰਗਾ ਵਾ, ਉੱਚੇ ਕੱਦ ਕਾਠ ਦੀ ਆ। ਆਹ ਦੇਖ ਸਕਦੇ।
ਬਾਕੀ ਹੈਗੀ ਵੀਰ ਜੀ ਠੰਡੀ ਧੀਰੀ ਆ, ਉਹ ਨਹੀਂ ਕੋਈ ਚੱਕਰ ਹੈਗਾ, ਜਿਤਨਾ ਮਰਜ਼ੀ ਬਹਿ ਜਾਓ ਥੱਲੇ, ਇਸ ਤਰ੍ਹਾਂ ਹੀ ਵੀ ਆਂਦੀ ਨਹੀਂ ਕੁਝ ਵੀ।
ਠੀਕ ਆ। ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਥਣ ਲੱਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਕਿੰਨਾ ਵੀ ਦੀ ਦੁੱਧ ਤਿਆਰ ਇਹਦੇ ਕੋਲ?
ਇਹਦੇ ਥੱਲੇ ਵੀਰ ਜੀ ਦੁੱਧ ਜ਼ਿਆਦਾ ਸੀ ਤੇ ਹੁਣ ਕੱਲ ਦੀ ਆਈ ਡਿੰਗੀ ਜਾਂਦੀ, ਹੁਣ ਹੀ ਪੱਠੇ ਖਾਣ ਲੱਗੀ ਆ।
ਹਾਂਜੀ।
ਦੁੱਧ 12 ਕਿਲੋ ਹੁਣ ਹੋਊਗਾ, ਲਿਆਂਦਾ ਤੇ ਅਸੀਂ ਵੀਰ ਜੀ 14 ਕਿਲੋ ਦੋ ਡੰਗ ਚੋ ਕੇ ਲਿਆਏ ਆ, ਤੇ ਦੁੱਧ 12 ਕਿਲੋ ਹੋਊ ਹੁਣ ਇਹਦੇ ਥੱਲੇ ਬੈਠ ਥੱਲੇ ਤਿਆਰ ਹੈ ਬਿਲਕੁਲ।
ਅੱਛਾ, ਤਿਆਰ ਜਿਹੜਾ ਬਿਲਕੁਲ। ਤੇ ਉਸ ਤਰ੍ਹਾਂ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੇ ਵੀਰ ਜੀ ਲਾ ਲਓ 15 ਕੁ ਦਿਨ ਹੋਏ ਸੀ ਤੇ ਬੱਚਾ ਰਾਤ ਦਾ ਲਿਆਂਦੀ ਜਦੋਂ, ਤੇ ਮੈਂਹ ਨੇ ਫਾਹ ਦੇ ਕੇ ਤੇ ਮਾਰਤਾ।
ਹਾਂਜੀ।
ਇਹਦੇ ਲਾਗੇ ਕਿਤੇ ਬੰਨਤਾ ਇਹਨਾਂ ਨੇ, ਨਾਲ ਦੇ ਨੇ ਦੁੱਧ ਦੇਣ ਚਲ ਗਿਆ ਤੇ ਮੱਝ ਨੇ ਸਿੰਗ ਉਡਾ ਕੇ ਮਾਰਤਾ।
ਠੀਕ ਆ। ਠੀਕ ਹੈ। ਤੇ ਮੁੱਲ ਫਿਰ ਇਹਦਾ ਹੁਣ?
ਹੁਣ ਮੁੱਲ ਵੀਰ ਜੀ ਲਈ ਤੇ ਮਹਿੰਗੀ ਸੀ, ਹੁਣ ਜਾਇਜ਼ ਹੀ ਕਰ ਦਾਂਗੇ, 35,000 ਦੇ ਦਾਂਗੇ।
ਹਾਂਜੀ, 35,000 ਦੀ। ਕਿ ਵਿੱਚੋਂ ਕਰ ਦੋਗੇ ਛੋਟ ਛਾੜ?
ਹਾਂਜੀ, ਕਰਾ ਲਓ ਜੋ ਕਰਾਉਣਾ ਆ।
2000 ਛੱਡ ਦਈਏ?
2000 ਛੱਡ ਦਾਂਗੇ ਵੀਰ ਜੀ, 33,000 ਦੀ ਵੀਰ ਜੀ ਦੇ ਦਾਂਗੇ, ਹੋਰ 1000 ਛੱਡ ਦਾਂਗੇ, 32,000 ਦੇ ਦਾਂਗੇ।
ਤੇ ਠੀਕ ਹੈ। ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ?
12 ਲੀਟਰ ਵੀਰ ਜੀ ਚੋ ਕੇ ਦਵਾਂਗੇ, ਭਾਵੇਂ ਕੋਈ ਤਿੰਨ ਡੰਗ ਚੋ ਕੇ ਲੈ ਜੇ।
ਠੀਕ ਆ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ,
ਇੱਕ ਆਹ ਪਹਿਲਣ ਵੈੜ ਵੀਰ ਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਦਾ ਉਹ ਬੱਚਾ ਜੋ ਵੀਰ ਜੀ 10 ਕੁ ਦਿਨ 12 ਹੋਏ ਇਹਨੂੰ ਵੀ ਸੂਈ ਨੂੰ।
10-12 ਦਿਨ ਇਹਨੂੰ ਵੀ ਸੂਈ ਨੂੰ ਹੋਏ। ਇਹਦੇ ਮਗਰ ਕੀ ਆ?
ਬੱਚਾ ਵੀਰ ਜੀ ਇਹਦੇ ਮਗਰ
ਆਹ ਚਿੱਟਾ ਡੱਬਾ ਬੱਚਾ ਜਿਹਦਾ।
ਡੱਬਾ ਵੇਖ ਲਓ, ਡੱਬੀ ਗਾਂ ਵੈੜ ਵੇਖੋ ਬੂਥੀ ਵੀਰ ਜੀ। ਥਣ ਥੁਣ ਥੱਲੇ ਉੱਥੇ ਬਹਿ ਜਾਓ, ਕੋਈ ਚੱਕਰ ਨਹੀਂ।
ਬਾਕੀ ਹੈਗੀ ਠੰਡੀ ਧੀਰੀ ਹੈ ਵੀਰ ਜੀ।
ਠੀਕ ਹੈ।
ਇਸ ਤਰ੍ਹਾਂ ਭਾਵੇਂ ਬਹਿ ਜਾਓ ਥੱਲੇ, ਕੁਝ ਨਹੀਂ ਕਹਿੰਦੀ। ਸਿਰਫ ਇਹ ਨਾ ਸਰੀ ਵੱਛੀ ਚੰਗੀ ਆ ਕਿ ਸਾਂਭ ਵਾਲੇ ਨੇ ਸਾਂਭੀ ਨਹੀਂ ਆ।
ਹਾਂਜੀ ਹਾਂਜੀ।
ਥੋੜੀ ਜਿਹੀ ਹੈ ਲਿੱਸੀ ਆ, ਬਾਕੀ ਹੈ ਜਿੰਨੀ ਆ ਉਨੀ ਸੋਹਣੀ ਆ।
ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹ ਥੱਲੇ ਵੀਰ ਜੀ 11 ਕਿਲੋ ਦੁੱਧ ਹੋਊਗਾ ਜਿਹੜਾ ਤਿਆਰ ਹੈ।
ਤਿਆਰ ਜੇ। ਅੱਛਾ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 37,000 ਰੁਪਇਆ ਕਰਦੇ ਆ।
37,000।
ਹਾਂਜੀ।
ਤੇ ਜੈਸ ਨੋ ਕਿੰਨੇ ਦੀ ਆ?
35,000 ਦੀ ਵੀਰ ਜੀ ਦੇ ਦਾਂਗੇ ਵੀਰ।
35,000 ਦੀ।
ਹਾਂਜੀ।
ਬਾਕੀ ਚਲੋ
ਜੇ ਕੋਈ ਜੋੜਾ ਲਊਗਾ ਤੇ ਫਿਰ ਕਰ ਦਾਂਗੇ ਮਾਣ ਤਾਨ।
ਮਾਣ ਤਾਨ ਹੋਰ ਕਰ ਦੋਗੇ।
ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਜੇ ਕੋਈ ਇਹਨੂੰ ਸਾਂਭ ਲੂਗਾ, ਤੇ ਦੁੱਧੋਂ ਵੱਧ ਸਕਦੀ ਆ।
ਹਾਂਜੀ, ਦੁੱਧੋਂ ਵੱਧ ਸਕਦੀ ਆ ਵੀਰ ਜੀ। ਆਹ ਭੁੱਖ ਦੀ ਮਰੀ ਆ ਤੇ ਬਾਕੀ ਹੈ ਥੱਲਿਓਂ ਸਾਫ ਹੈ, ਥਣ ਥੁਣ ਵੇਖੋ ਚੰਗਾ ਸਾਰਾ ਹੀ।
ਹਾਂਜੀ ਹਾਂਜੀ।
ਹੈ ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ, ਉਹ ਨਹੀਂ ਕੋਈ ਚੱਕਰ ਹੈਗਾ।
ਠੀਕ ਆ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਹੈ?
ਬਸ ਵੀਰ ਜੀ, ਇੱਥੇ ਆਓ, ਸੂਈਆਂ ਸਵਾਈਆਂ ਸੱਤ ਆਪਣੀ ਤਸੱਲੀ ਕਰਕੇ ਤੇ ਲੈ ਜਾਓ।
ਸਾਰੀਆਂ ਸੂਈਆਂ ਹੋਣਾ। ਠੀਕ ਹੈ ਜੀ।
ਹਾਂਜੀ।
ਸਾਰੀਆਂ ਸੂਈਆਂ ਸਵਾਈਆਂ, ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।